ਸਤਿ ਸ਼੍ਰੀ ਅਕਾਲ, Can Tv Punjabi ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਕਿ ਆਈਪੀਐਲ ਚੱਲ ਰਿਹਾ ਹੈ, ਪ- ਭਾਰਤ ਦੀ ਇੰਡੀਅਨ ਪ੍ਰੀਮੀਅਰ ਲੀਗ ਜਿਹੜੀ ਬੜੀ ਮਸ਼ਹੂਰ ਮੰਨੀ ਜਾਂਦੀ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੁੰਦਾ ਹੈ। ਲੋਕ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਸ਼ਾਮ ਨੂੰ ਸਾਢੇ ਸੱਤ ਵਜੇ ਆਪਣੀ ਟੀਵੀ ਸਕਰੀਨਾਂ ਤੇ ਜਾਂ ਮੋਬਾਈਲਾਂ ਦੇ ਉੱਪਰ ਮੈਚ ਦਾ ਆਨੰਦ ਮਾਣਦੇ ਨੇ। ਤਾਂ ਦੱਸ ਦਈਏ ਕਿ ਅੱਜ ਪੰਜਾਬ ਦਾ ਮੈਚ ਰਾਜਸਥਾਨ ਰਾਇਲਸ ਦੇ ਨਾਲ ਖੇਲਿਆ ਜਾਣਾ ਹੈ, ਜਿਸ ਦੀ ਅ, ਮੋਹਾਲੀ ਦੇ ਵਿੱਚ ਟਿਕਟਾਂ ਵਿਕ ਚੁੱਕੀਆਂ ਨੇ ਤੇ ਸ਼ਾਮ ਨੂੰ ਚਾਰ ਵਜੇ ਜਿਹੜਾ ਹੈ ਮੁੱਲਾਂਪੁਰ ਸਟੇਡੀਅਮ ਦੇ ਵਿੱਚ ਐਂਟਰੀ ਦਿੱਤੀ ਜਾਵੇਗੀ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਪੰਜਾਬ ਕਿੰਗਸ ਦੀ ਟੀਮ ਦੇ ਦੋ ਮੈਚ ਖੇਡੇ ਨੇ, ਦੋਨਾਂ ਦੇ ਵਿੱਚ ਜੇਤੂ ਰਹੀ ਹੈ। ਸ਼੍ਰੇਯਸ ਅਈਅਰ ਦੀ ਇਹ ਟੀਮ ਬੜਾ ਬੇਕਮਾਲ ਅ, ਬਾਕਮਾਲ ਜਿਹੜਾ ਹੈ ਉਹ ਭੂਮਿਕਾ ਨਿਭਾ ਨਿਭਾ ਰਹੀ ਹੈ। ਤੇ ਨਾਲ ਦੀ ਨਾਲ ਜਿਹੜਾ ਦੱਸ ਦਈਏ ਕਿ ਬੋਲਿੰਗ ਨੂੰ ਲੈ ਕੇ, ਫੀਲਡਿੰਗ ਨੂੰ ਲੈ ਕੇ, ਬੈਟਿੰਗ ਨੂੰ ਲੈ ਕੇ ਵੱਡੇ ਵੱਡੇ ਨਾਂ ਇਹਦੇ ਵਿੱਚ ਸ਼ਾਮਲ ਨੇ, ਜਿਵੇਂ ਮੈਕਸਵੈਲ ਹੋਣ, ਸ਼੍ਰੇਯਸ ਅਈਅਰ ਹੋਣ, ਵੱਡੇ ਵੱਡੇ ਨਾਂ ਇਹਦੇ ਵਿੱਚ ਸ਼ਾਮਲ ਨੇ, ਜਿਸ ਨੂੰ ਲੈ ਕੇ ਕਿ ਵੱਡੀ ਵਧੀਆ ਟੀਮ ਬਣ ਕੇ ਜਿਹੜੀ ਹੈ ਉਹ ਰਾਜਸਥਾਨ ਰਾਇਲ ਦੇ ਸਾਹਮਣੇ ਮੁਕਾਬਲਾ ਕਰੇਗੀ। ਤੇ ਰਾਜਸਥਾਨ ਰਾਇਲ ਦੀ ਟੀਮ ਵੀ ਇੱਕ ਵਧੀਆ ਟੀਮ ਮੰਨੀ ਜਾ ਰਹੀ। ਦੱਸ ਦਈਏ ਕਿ ਜਿੰਨੇ ਵੀ ਕ੍ਰਿਕਟ ਦੇ ਵਿਸ਼ਲੇਸ਼ਕ ਨੇ, ਉਹਨਾਂ ਨੇ ਕਹਿਣਾ ਹੈ ਕਿ ਪੰਜਾਬ ਕਿੰਗਸ ਦੀ ਟੀਮ ਇਸ ਵਾਰ ਬਹੁਤ ਵਧੀਆ ਹੈ, ਕਿਉਂਕਿ ਸ਼੍ਰੇਯਸ ਅਈਅਰ ਕਪਤਾਨ ਨੇ, ਕਿਉਂਕਿ ਜਿੰਨੇ ਟੀਮਾਂ ਦੀ ਪਹਿਲਾਂ ਸ਼੍ਰੇਯਸ ਅਈਅਰ ਨੇ ਕਪਤਾਨੀ ਕੀਤੀ ਹੈ, ਉਹਨਾਂ ਦੇ ਵਿੱਚੋਂ ਲਗਭਗ ਉਹ ਆਈਪੀਐਲ ਜੇਤੂ ਰਹੇ ਨੇ। ਤੇ ਹੁਣ ਅੱਜ ਮੁਕਾਬਲਾ ਸ਼ਾਮ ਨੂੰ ਸਾਢੇ ਸੱਤ ਵਜੇ ਮੋਹਾਲੀ ਵਿੱਚ ਖੇਡਿਆ ਜਾਣਾ ਤੇ ਨਾਲ ਦੀ ਨਾਲ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ no drone no flying area ਜਿਹੜਾ ਘੋਸ਼ਿਤ ਕਰ ਦਿੱਤਾ ਗਿਆ, ਯਾਨੀ ਕਿ ਕੋਈ ਵੀ ਉੱਡਣ ਵਾਲੀ ਵਸਤੂ ਹੈ ਜਿਹੜੀ, ਚਾਹੇ ਡਰੋਨ ਹੈ ਚਾਹੇ ਕੋਈ ਹੋਰ ਚੀਜ਼ ਹੈ, ਉਸ ਤੇ ਪਾਬੰਦੀ ਲਗਾ ਦਿੱਤੀ ਹੈ। ਤੇ ਨਾਲ ਦੀ ਨਾਲ ਦੋ ਹਜ਼ਾਰ ਸੁਰੱਖਿਆ ਕਰਮੀ ਪੁਲਿਸ ਦਾ ਉੱਥੇ ਤਾਇਨਾਤ ਰਹੇਗਾ, ਜਿਸ ਕਰਕੇ ਵੀ ਜਿਹੜਾ ਮਾਹੌਲ ਹੈ ਕੋਈ ਕਿਸੇ ਤਰ੍ਹਾਂ ਦੀ ਖਰਾਬੀ ਨਾ ਹੋਵੇ, ਕੋਈ ਖਰਾਬੀ ਨਾ ਕਰੇ, ਕੋਈ ਸ਼ਰਾਰਤੀ ਅਨਸਰ ਜਿਹੜਾ ਉੱਥੇ ਪਹੁੰਚ ਕੇ ਕੋਈ ਨੁਕਸਾਨ ਨਾ ਕਰੇ। ਵੱਡੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਕਰਮੀ ਉੱਥੇ ਪਹੁੰਚੇ ਨੇ। ਤੇ ਦੱਸ ਦਈਏ ਕਿ ਅੱਜ ਸਾਢੇ ਸੱਤ ਵਜੇ ਰਾਜਸਥਾਨ ਰਾਇਲਸ ਤੇ ਪੰਜਾਬ ਸੁਪਰ ਕਿੰਗਸ ਦਾ ਜਿਹੜਾ ਮੈਚ ਮੋਹਾਲੀ 'ਚ ਖੇਡਿਆ ਜਾਵੇਗਾ।